ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ 8 ਅਕਤੂਬਰ ਯਾਨੀ ਕਿ ਅੱਜ ਸਵੇਰ ਨੂੰ ਦੇਹਾਂਤ ਹੋ ਗਿਆ। ਉਹਨਾਂ ਨੇ 11 ਦਿਨਾਂ ਤੱਕ ਵੈਂਟੀਲੇਟਰ ਤੇ ਜ਼ਿੰਦਗੀ ਦੀ ਜੰਗ ਲੜੀ ਅਤੇ 12ਵੇਂ ਦਿਨ ਹਾਰ ਗਏ। ਉਹਨਾਂ ਦੇ ਜਾਣ ਨਾਲ ਪੰਜਾਬੀ ਮਨੋਰੰਜਨ ਜਗਤ ਨੂੰ ਵੱਡਾ ਘਾਟਾ ਪਿਆ, ਕਿਉਂਕਿ ਜਵੰਦੇ ਵਰਗੇ ਕਲਾਕਾਰ ਜੋ ਆਪਣੀ ਮਾਂ ਬੋਲੀ ਅਤੇ ਪੰਜਾਬੀ ਸੱਭਿਆਚਾਰ ਦੀ ਦਿਲੋਂ ਸੇਵਾ ਕਰ ਰਹੇ ਸੀ, ਰੋਜ਼-ਰੋਜ਼ ਨਹੀਂ ਜੰਮਦੇ। ਦੱਸ ਦਈਏ ਕਿ 35 ਸਾਲ ਦੀ ਛੋਟੀ ਉਮਰ ਦੇ ਵਿੱਚ ਹੀ ਰਾਜਵੀਰ ਜਵੰਦਾ ਅਕਾਲ ਚਲਾਣਾ ਕਰ ਗਏ। ਉਸ ਤੋਂ ਬਾਅਦ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਉਸਨੇ ਆਖਰੀ ਸਾਹ ਲਏ ਤੇ ਹੁਣ ਫੋਰਟਿਸ ਹਸਪਤਾਲ ਦੇ ਵਿੱਚੋਂ ਉਸਦੀ ਮ੍ਰਿਤਕ ਦੇਹ ਨੂੰ ਮੋਹਾਲੀ ਦੇ ਸੈਕਟਰ ਜੋ 71 ਦੇ ਵਿੱਚ ਉਹਨਾਂ ਦੀ ਕੋਠੀ ਆ, ਉੱਥੇ ਰੱਖਿਆ ਗਿਆ ਪ੍ਰਸ਼ੰਸਕਾਂ ਦੇ ਦਰਸ਼ਨਾਂ ਦੇ ਵਾਸਤੇ। ਤੇ ਉੱਥੇ ਦੂਜੇ ਪਾਸੇ ਮੋਹਾਲੀ ਰਿਹਾਇਸ਼ ਦੇ ਵਿੱਚ ਲਗਾਤਾਰ ਪੰਜਾਬੀ ਕਲਾਕਾਰ ਪਹੁੰਚ ਰਹੇ ਨੇ, ਪਰਿਵਾਰਕ ਮੈਂਬਰਾਂ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਮਾਂ ਅਤੇ ਉਹਨਾਂ ਦੀ ਪਤਨੀ ਦਾ ਕਾਫੀ ਬੁਰਾ ਹਾਲ ਹੈ। ਉੱਥੇ ਹੀ ਲਗਾਤਾਰ ਰਿਸ਼ਤੇਦਾਰ ਵੀ ਪਹੁੰਚ ਰਹੇ ਨੇ ਤੇ ਨਾਲ ਨਾਲ ਰਿਸ਼ਤੇਦਾਰਾਂ ਦੇ ਜਿਹੜੇ ਪੰਜਾਬੀ ਕਲਾਕਾਰ ਨੇ, ਚਾਹੇ ਉਹ ਜਿਹੜੇ ਹਸਪਤਾਲ ਦੇ ਵਿੱਚ ਵੀ ਲਗਾਤਾਰ ਉਹਨਾਂ ਦਾ ਹਾਲ ਚਾਲ ਜਾਣਨ ਵਾਸਤੇ ਪਹੁੰਚੇ ਹੋਏ ਸਨ, ਤੇ ਉਹ ਸਾਰੇ ਕਲਾਕਾਰ ਜਿਹੜੇ ਕਿ ਇਸ ਵਕਤ ਮੋਹਾਲੀ ਸੈਕਟਰ ਸਥਿਤ ਕੋਠੀ ਦੇ ਵਿੱਚ ਪਹੁੰਚ ਚੁੱਕੇ ਨੇ ਤੇ ਮ੍ਰਿਤਕ ਦੇਹ ਵੀ ਰਾਜਵੀਰ ਜਵੰਦਾ ਦੀ ਉੱਥੇ ਰੱਖੀ ਗਈ ਹੈ। ਕੱਲ੍ਹ ਨੂੰ ਉਹਨਾਂ ਦਾ ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਜੋ ਜੱਦੀ ਪਿੰਡ ਹੈ ਉੱਥੇ ਜਿਹੜਾ ਕਿ ਕੀਤਾ ਜਾਵੇਗਾ, ਜਿਸ ਦੇ ਚੱਲਦੇ ਹੁਣ ਲਗਾਤਾਰ ਪੰਜਾਬੀ ਕਲਾਕਾਰਾਂ ਦੇ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਰਾਜਵੀਰ ਜਵੰਦਾ ਦੀ ਮੌਤ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ ਜਾ ਰਿਹਾ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਜਾ ਰਿਹਾ ਹੈ।
ਅਵਾਰਾ ਡੰਗਰਾਂ ਨਾਲ ਹੁਣ ਵੀ ਮੈਂ ਆਈ ਹਾਂ, 10 ਡੰਗਰ 10 ਡੰਗਰ ਮੈਨੂੰ ਸੜਕ ਤੇ ਮਿਲੇ ਆ।
ਤੁਸੀਂ ਕੈਮਰਾਮੈਨ
ਸਰਕਾਰਾਂ ਨੂੰ, ਸਾਨੂੰ ਕਲਾਕਾਰਾਂ ਨੂੰ ਇਕੱਠੇ ਹੋਣਾ ਪੈਣਾ ਕਿ ਜਿਹੜੇ ਅਵਾਰਾ ਡੰਗਰ ਨੇ, ਕਾਊ ਟੈਕਸ ਸਾਥੋਂ ਲਿਆ ਜਾਂਦਾ, ਜਿਨ੍ਹਾਂ ਕਾਰਨ ਮੇਰੇ ਪੁੱਤ ਦੀ ਮੌਤ ਹੋਈ ਹੈ। ਸਾਰੇ ਕਲਾਕਾਰਾਂ ਨੂੰ, ਸਾਰੇ ਮੀਡੀਆ ਨੂੰ ਅਪੀਲ ਕਰਦੀ ਹਾਂ ਕਿ ਇਕੱਠੇ ਹੋ ਕੇ ਇਹ ਜਿਹੜਾ ਅਵਾਰਾ ਡੰਗਰ, ਇਹਨਾਂ ਤੋਂ ਕੋਈ ਕਾਨੂੰਨ ਸਖਤ ਬਣਾਇਆ ਜਾਵੇ। ਸਭ ਦਾ ਮੈਂ ਸ਼ੁਕਰੀਆ ਅਦਾ ਕਰਦੀ ਹਾਂ।
ਸੁਖੀ ਜੀ, ਅੱਜ ਦੀ ਭੀੜ ਜਦੋਂ ਦੇਖਦੇ ਆ, ਉਹਨਾਂ 'ਚ ਦੇਖੀਏ ਕਲਾਕਾਰਾਂ ਲਈ ਇੰਨਾ ਪਿਆਰ ਸਤਿਕਾਰ ਲੋਕਾਂ ਦਾ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਵੀ ਰਾਜਵੀਰ ਜਵੰਦੇ ਵਰਗੇ ਜਿਹੜੇ ਕੱਲੇ ਇਹ ਨਹੀਂ ਹੈਗਾ ਵੀ ਆਪਦੇ ਗਾਉਣ ਲਈ, ਬਲਕਿ ਸਮਾਜਿਕ ਤੌਰ ਤੇ ਵੀ ਉਹਨਾਂ ਦੀ ਪਛਾਣ ਸੀ।
ਬਾਈ ਫੇਸ ਤੋਂ ਥੱਲੇ ਕਰੋ ਮਾਈਕ।
ਬਿਲਕੁਲ ਜੀ, ਕਿਉਂਕਿ ਅਜਿਹੇ ਅਜਿਹੇ ਹੀਰੇ ਕਲਾਕਾਰ ਸਦੀਆਂ 'ਚ ਕਦੇ ਕਦੇ ਪੈਦਾ ਹੁੰਦੇ ਨੇ। ਉਹ ਮੇਰਾ ਪੁੱਤਰ ਜੜ੍ਹਾਂ ਨਾਲ ਜੁੜਿਆ। ਜਿਵੇਂ ਮੈਂ ਅਕਸਰ ਕਹਿੰਦੀ ਰਹਿੰਦੀ ਹਾਂ ਕਿ ਇੱਕ ਗੀਤ ਹਿੱਟ ਹੁੰਦਾ ਹੈ, ਕਲਾਕਾਰਾਂ ਦੀ ਹਵਾ ਬਦਲ ਜਾਂਦੀ ਹੈ, ਪਰ ਮੇਰਾ ਪੁੱਤਰ ਉਹ ਗਾਇਕ ਸੀ ਜਿਹਦੀ ਹਵਾ ਵੀ ਨਹੀਂ ਬਦਲੀ, ਜੜ੍ਹਾਂ ਨਾਲ ਜੁੜਿਆ ਰਿਹਾ।
ਮਾਈਕ ਡਾਊਨ ਕਰੋ ਯਾਰ, ਫੇਸ ਨਹੀਂ ਆ ਰਿਹਾ।
ਮੈਂ ਸਾਰੇ ਕਲਾਕਾਰਾਂ ਨੂੰ ਵਰਲਡ ਵਾਈਡ ਅਪੀਲ ਕਰਦੀ ਹਾਂ ਕਿ ਰਾਜਵੀਰ ਜਵੰਦਾ ਨੂੰ ਦੇਖੋ, ਕਿੰਨੀਆਂ ਦੁਆਵਾਂ ਵਰਲਡ ਵਾਈਡ ਮਿਲੀਆਂ। ਕਾਹਦੇ ਕਰਕੇ? ਕਿਉਂਕਿ ਸੱਭਿਆਚਾਰ ਨੂੰ ਪਰਨਾਇਆ ਸੀ ਤੇ ਸੋਸ਼ਲ ਵਰਕਰ ਸੀ, ਜੜ੍ਹਾਂ ਨਾਲ ਜੁੜਿਆ ਹੋਇਆ ਸੀ। ਇੰਨੀਆਂ ਅਰਦਾਸਾਂ ਸ਼ਾਇਦ ਹੀ ਕਿਸੇ ਲਈ ਹੋਈਆਂ ਹੋਣ।
ਕਦੇ ਕੰਟਰੋਵਰਸੀ ਚ ਨਹੀਂ ਆਏ ਕਦੇ।
ਕਿਸੇ ਕਦੇ ਕੰਟਰੋਵਰਸੀ 'ਚ ਨਹੀਂ ਆਇਆ ਮੇਰਾ ਪੁੱਤਰ। ਸੋ ਬਹੁਤ ਦੁੱਖ ਦੀ ਘੜੀ ਹੈ, ਮੈਂ ਚੱਲੀ ਹਾਂ ਅੰਦਰ ਉਹਦੇ ਕੋਲ ਬੱਚੇ।
ਜੀ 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 ਬਿਲਕੁਲ।
Thank you.
ਮੇਰੇ ਕੋਲ ਸ਼ਬਦ ਨਹੀਂ ਹੈਗੇ, ਮੈਂ ਕੀ ਕਹਾਂ ਬਾਈ ਦਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਵੱਡਾ ਕਲਾਕਾਰ ਸੀਗਾ, ਬਹੁਤ ਵੱਡਾ ਘਾਟਾ ਪੈ ਗਿਆ ਸਾਡੀ ਇੰਡਸਟਰੀ ਨੂੰ, ਕਿਉਂਕਿ ਵੱਡੇ ਤਜਰਬੇ ਲੈ ਕੇ ਬੰਦਾ ਕਲਾਕਾਰ ਪੈਦਾ ਹੁੰਦਾ ਹਨਾ, ਤੇ ਉਹ ਸਾਡੇ ਵਿੱਚੋਂ ਚਲਾ ਜਾਵੇ ਤਾਂ ਬਹੁਤ ਸਾਨੂੰ ਫੀਲ ਹੋਇਆ।
ਕੀ ਕੀ ਚੀਜ਼ਾਂ ਯਾਦ ਆ ਰਹੀਆਂ ਨੇ, ਕੀ ਕੀ ਚੀਜ਼ਾਂ ਰਾਜਵੀਰ ਦੇ ਵਿੱਚ ਖਾਸ ਸੀਗੀਆਂ ਜੋ ਲੋਕਾਂ ਤੋਂ ਹਟ ਕੇ ਬਣਾਉਂਦੀਆਂ ਸੀ ਉਹਨਾਂ ਨੂੰ?
ਨਿਮਰਤਾ ਬਹੁਤ ਬੜੀ ਸੀ ਬਾਈ 'ਚ। ਸੋ ਕਦੇ ਵੀ ਬਾਈ ਨੇ ਦਿਲ ਲੱਗਵੀਂ ਗੱਲ ਨਹੀਂ ਕਦੇ ਵੀ ਕਰੀ ਸੀ, ਨਾ ਕਦੇ ਨੂੰ ਕਿਸੇ ਨੂੰ ਛੋਟਾ ਫੀਲ ਹੋਣ ਦਿੱਤਾ। ਤੇ ਬਾਈ ਨਾਲ ਕਦੇ ਵੀ ਮੈਂ ਬਾਡੀਗਾਰਡ ਨਹੀਂ ਰੱਖੇ।
ਆਖਰੀ ਮੁਲਾਕਾਤ ਕਦੋਂ ਹੋਈ ਸੀ?
15 ਕੁ ਦਿਨ ਪਹਿਲਾਂ ਹੀ ਅਸੀਂ ਕੈਨੇਡਾ ਪਹਿਲਾਂ ਮਿਲੇ ਆ, ਤੇ ਉਦੋਂ ਅਸੀਂ ਬੈਠੇ ਰਹੇ ਹਾਂ ਕਾਫੀ ਚਿਰ, ਸਟੇਜ ਦੀਆਂ ਕਾਫੀ ਗੱਲਾਂ ਹੋਈ ਗਈਆਂ। ਬਾਈ ਕਹਿੰਦਾ ਐਤਕੀ ਨਵਾਂ ਕੁਛ ਇਹ ਇੰਪਰੂਵ ਕਰ ਰਹੇ ਹਾਂ ਆਪਾਂ, ਇੱਦਾਂ ਨਵਾਂ ਇੰਪਰੂਵ ਕਰ ਰਹੇ ਹਾਂ, ਮੈਂ ਗੱਡੀ ਇੱਦਾਂ ਕਰਵਾ ਲਈ। ਮੈਂ ਬੜਾ ਬਾਈ ਨੂੰ ਐਡਵੈਂਚਰ ਦਾ ਹੀ ਬੜਾ ਸ਼ੌਂਕ ਸੀਗਾ।
3 ਦਿਨ ਪਹਿਲਾਂ ਤੱਕ ਰਿਕਾਰਡਿੰਗ ਹੋ ਰਹੀ ਸੀਗੀ, ਲੋਕਾਂ ਨੇ ਦੱਸਿਆ ਕਿ 3 ਦਿਨ ਪਹਿਲਾਂ ਇਕੱਠੇ ਬੈਠੇ ਚਾਵਾਂ ਪੀਤੀਆਂ, ਚਾਹ ਦੇ ਕਾਫੀ ਸ਼ੌਕੀਨ ਸੀਗੇ, ਕਾਫੀ ਚੀਜ਼ਾਂ ਉਹਨਾਂ ਦੀਆਂ ਯਾਦ ਕੀਤੀਆਂ ਜਾ ਰਹੀਆਂ ਨੇ। ਇੱਕ ਉਹਨਾਂ ਦੀ ਸਮਾਈਲ ਕਾਫੀ ਜਿਹੜੀ ਹਟ ਕੇ ਬਣਾਉਂਦੀ ਸੀਗੀ ਉਹਨਾਂ ਨੂੰ।
ਉਹੀ ਹੈ ਜੀ, ਕਿਉਂਕਿ ਬਹੁਤ ਸਾਡਾ ਵੀਰ ਸੋਹਣਾ ਸੁਨੱਖਾ ਹੱਟਾ ਕੱਟਾ ਸੀਗਾ, ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਸੀਗਾ, ਕਦੇ ਸੋਚਿਆ ਨਹੀਂ ਸੀਗਾ ਕਿ ਸਾਡੇ ਵਿੱਚੋਂ ਇੰਨੀ ਜਲਦੀ ਚਲਾ ਜਾਊਗਾ।
ਦੱਸ ਦਈਏ ਕਿ ਗਾਇਕ 35 ਸਾਲ ਦੀ ਛੋਟੀ ਜਿਹੀ ਉਮਰ ਦੇ ਵਿੱਚ ਹੀ ਦੁਨੀਆ ਤੋਂ ਰੁਖਸਤ ਹੋ ਗਏ ਨੇ। ਉਹਨਾਂ ਦੇ ਇਸ ਤਰ੍ਹਾਂ ਅਕਾਲ ਚਲਾਣੇ ਦੇ ਨਾਲ ਉਹਨਾਂ ਦੇ ਫੈਨਸ ਦਾ ਦਿਲ ਟੁੱਟ ਗਿਆ। ਉਹ ਆਪਣੇ ਮਨਪਸੰਦ ਗਾਇਕ ਦੇ ਸੋਸ਼ਲ ਮੀਡੀਆ ਪੇਜ ਤੇ ਜਾ ਕੇ ਉਹਨਾਂ ਨੂੰ ਨਮ ਅੱਖਾਂ ਦੇ ਨਾਲ ਸ਼ਰਧਾਂਜਲੀ ਵੀ ਦੇ ਰਹੇ ਨੇ। ਇਸ ਦੇ ਨਾਲ ਜਵੰਦਾ ਦੀ ਬੇਵਕਤੀ ਮੌਤ ਕਾਰਨ ਪੰਜਾਬੀ ਮਨੋਰੰਜਨ ਜਗਤ ਦੇ ਵਿੱਚ ਸੋਗ ਦੀ ਲਹਿਰ ਹੈ। Haqeeqat TV Punjabi ਲਈ ਬਿਊਰੋ ਰਿਪੋਰਟ।